ਹੁਣ ਗ੍ਰਹਿ ਮੰਤਰੀ ਬੋਲੀ ਜਾਂਦਾ ਵੀ ਜੋ ਐਕਸੈਪਟ ਨਹੀਂ ਕਰ ਰਹਾ, ਜੋ ਸਿਰ ਨਹੀਂ ਝੁਕਾ ਰਹਾ, ਔਰ ਉਹਨਾਂ ਦਿਨਾਂ 'ਚ ਕਹਿ ਰਿਹਾ ਤੌਲੇ ਜਿੱਡਾ ਸਿਰ ਮਾਰ ਮਾਰ ਕੇ, ਜਿਨ੍ਹਾਂ ਦਿਨਾਂ 'ਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਨ ਸੀ। ਇੱਥੇ ਤੇ ਗੁਰੂ ਕੇ ਲਾਲ ਉਹਨਾਂ ਨੂੰ ਵੀ ਤਾਂ ਝੁਕਾਏ ਸੀ, ਪਰ ਅਫਸੋਸ ਨਹੀਂ ਨਾ ਕੋਈ ਗਿਲਾ, ਕਿਉਂਕਿ ਖੜੇ ਔਰੰਗਿਆਂ ਵਾਲੀ ਲਾਈਨ 'ਚ ਨੇ, ਉਹ ਖੜੇ ਗੰਗੂਆਂ ਚੰਦੂਆਂ ਵਾਲੀ ਲਾਈਨ 'ਚ ਨੇ। ਉਹ ਪੰਥ ਪ੍ਰਸਤੀ ਦੀ ਉਹਨਾਂ ਨੂੰ ਜਿਹੜੀ ਮੁਹੱਬਤ ਹੈ ਹੀ ਕੋਈ ਨਹੀਂ, ਵਰਤਿਆ ਹੀ ਗਿਆ। ਇਹ ਤੁਹਾਡੇ ਜਿਹੜਾ ਬਣਾਈ ਫਿਰਦੇ ਹੋ ਨਾ ਪ੍ਰਧਾਨ ਮੰਤਰੀ, ਇਹਨੇ ਹੀ ਆ ਕੇ ਕਿਹਾ ਸੀ, ਇਹਨੇ ਕਿਹਾ ਸੀ ਵੀ ਰਾਜੋਆਣੇ ਦੀ ਫਾਂਸੀ ਉਮਰ ਕੈਦ ਦੇ ਵਿੱਚ ਕਨਵਰਟ ਕੀਤੀ ਜਾਏਗੀ। ਕੋਈ ਭੀਖ ਨਹੀਂ ਸੀ ਮੰਗਦਾ ਕੋਈ, ਆਪ ਹੀ ਕਿਹਾ ਕਹਾਇਆ। ਪਰ ਸੰਗਤ ਜੀ ਅਫਸੋਸ, ਜਦੋਂ ਜਦੋਂ ਵੀ ਨਾ ਅਸੀਂ ਮਰੇ ਆ, ਜਦੋਂ ਵੀ ਮਰੇ ਆ, ਸਰਦਾਰ ਰਣਜੀਤ ਸਿੰਘ ਹੋਰੀ ਉਸ ਦਿਨ ਬਚਨ ਕਰਦੇ ਸੀ ਢਾਡੀ ਸਿੰਘਾਂ ਬਾਰੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੱਸੋ ਤੇ ਸਹੀ ਉਹ ਮੋਰਚਾ ਕਿਹੜਾ? ਤੁਸੀਂ ਪੰਥ ਨੇ ਬਰਗਾੜੀ ਮੋਰਚਾ ਲਾਇਆ, ਕੀ ਰਾਗੀ ਢਾਡੀ ਉਹ ਚ ਨਹੀਂ ਪਹੁੰਚੇ? ਪ੍ਰਿਤਪਾਲ ਸਿੰਘ ਬਰਗਾੜੀ ਹੈ ਹੀ ਬਰਗਾੜੀ ਦੀ, ਉਹਨਾਂ ਸਟੇਜਾਂ ਤੋਂ ਹੀ ਮਹਾਰਾਜ ਨੇ ਮਿਹਰਾਂ ਕੀਤੀਆਂ ਤੇ ਬੁਲਾਰਾ ਬਣਿਆ। ਕਿਉਂ ਨਹੀਂ ਪਹੁੰਚੇ ਰਾਗੀ ਢਾਡੀ? ਪਹੁੰਚੇ ਨੇ, ਕਿੱਥੇ ਨਹੀਂ ਪਹੁੰਚੇ? ਫੇਰ ਜਿੱਤਾਂ ਜਿੱਤ ਕੇ ਹਾਰ ਕਿਉਂ ਗਏ? ਰਾਗੀਆਂ ਢਾਡੀਆਂ ਕਰਕੇ ਨਹੀਂ, ਇਹ ਤੇ ਖੜੇ ਜੇ ਪੰਥ ਦੀ ਰੀੜ੍ਹ ਦੀ ਹੱਡੀ ਨੇ ਖੜੇ, ਬੁਲਾਰੇ ਖੜੇ ਤੇ ਸੰਗਤਾਂ ਵੀ ਖੜੀਆਂ। ਸੰਗਤ ਵੀ ਕੋਈ ਵੀ ਏਦਾਂ ਦੀ ਨਹੀਂ, ਪਿਆਰੀ ਰੂਹ ਜਿਹੜੀ ਕਿਸੇ ਵੀ ਮੋਰਚੇ ਵਿੱਚ ਨਾ ਗਈ ਹੋਵੇ। ਤੇ ਫਿਰ ਅਸੀਂ ਪਛੜੇ ਕਿੱਥੋਂ ਆ? ਅਸੀਂ ਪਿਛਲੀ ਕਤਾਰ 'ਚ ਕਿੱਥੋਂ ਗਏ? ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਪੰਥ ਜਦੋਂ ਵੀ ਮਰਿਆ ਉਹ ਲੀਡਰਾਂ ਦੀ ਗਦਾਰੀ ਕਰਕੇ ਮਰਿਆ, ਨਹੀਂ ਤਾਂ ਅਸੀਂ ਮਰਦੇ ਹੀ ਨਹੀਂ ਕਦੇ।
ਅਸੀਂ ਭਿੜ ਗਏ ਮੱਛਰੇ ਹਾਥੀ ਨਾਲ, ਅਸੀਂ ਭਿੜ ਗਏ ਮੱਛਰੇ ਹਾਥੀ ਨਾਲ, ਅਸੀਂ ਇੰਜਣ ਤੋਲੇ ਛਾਤੀ ਨਾਲ, ਨਾ ਟੈਂਕ ਤੋਪ ਦਾ ਭੈ ਸਾਨੂੰ, ਸਾਡਾ ਜਨਮ ਹੋਇਆ ਹਥਿਆਰਾਂ ਚੋਂ।
ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ।
ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਉਹ ਸਾਡਾ ਹਿੰਦੂ ਨਾ ਕੋਈ ਵੈਰ ਨਹੀਂ,
ਇਹ ਵੀ ਆਪਣਾ ਹੈ ਕੋਈ ਗੈਰ ਨਹੀਂ।
ਸਾਡਾ ਹਿੰਦੂ ਨਾ ਕੋਈ, ਸਾਡਾ ਕਿਸੇ ਧਰਮ ਨਾਲ ਵੈਰ ਨਹੀਂ, ਇਹ ਵੀ ਆਪਣਾ ਹੈ ਕੋਈ ਗੈਰ ਨਹੀਂ। ਸਾਡੀ ਕਿਸੇ ਧਰਮ ਨਾਲ ਲੱਗਦੀ ਨਹੀਂ, ਬਸ ਔਖੇ ਆ
ਸਰਕਾਰਾਂ ਤੋਂ।
ਨਾ ਤੀਰਾਂ ਨਾ ਤਲਵਾਰਾਂ ਤੋਂ
ਸਿੱਖ ਕੌਮ ਡਰੇ ਗੱਦਾਰਾਂ ਤੋਂ।
ਸਾਨੂੰ ਵੈਰੀ ਤੋਂ ਕੋਈ ਵੈਰੀ ਤੋਂ ਕੋਈ ਵੈਰੀ ਤੋਂ ਕੋਈ ਖਤਰਾ ਨਹੀਂ,
ਡਰ ਲੱਗਦਾ ਆਪਣੇ ਯਾਰਾਂ ਤੋਂ।
ਓ ਸਿੱਖ ਰਾਜ ਦਾ ਹੋਇਆ ਹੋ ਸਿੱਖ ਰਾਜ ਦਾ ਹੋਇਆ ਅੰਤ ਕਿਉਂ,
ਮੁੜ ਕੌਮ ਚ ਆਏ ਮਸੰਦ ਕਿਉਂ,
ਪਾ ਗਏ ਸ਼ਹੀਦੀ ਸੰਤ ਕਿਉਂ, ਕੁਝ ਲੋਕ ਗਿਰੇ
ਕਿਰਦਾਰਾਂ ਤੋਂ, ਨਾ ਤੀਰਾਂ ਨਾ ਤਲਵਾਰਾਂ ਤੋਂ, ਗੱਦਾਰਾਂ ਤੋਂ।
ਸਿੱਖ ਕੌਮ ਡਰੇ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ,
ਡਰ ਲੱਗਦਾ ਆਪਣੇ ਯਾਰਾਂ ਤੋਂ।
ਉਹ ਜਿਹੜੇ ਹੱਥ ਨੀ ਸਾਨੂੰ ਲਾ ਸਕਦੇ, ਹਾਂ ਓ ਜਿਹੜੇ ਹੱਥ ਨੀ ਸਾਨੂੰ ਲਾ ਸਕਦੇ,
ਸਣ ਕਿੰਜ ਹਰਮੰਦਰ ਢਾ ਸਕਦੇ।
ਸਾਨੂੰ ਮਰਵਾਇਆ ਉਹਨਾਂ ਨੇ ਕੇਪੀ ਗਿੱਲ ਕੁਲਦੀਪ ਬਰਾੜਾਂ ਤੋਂ, ਨਾ ਤੀਰਾਂ ਨਾ
ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ।
ਸਾਨੂੰ ਵੈਰੀ ਤੋਂ ਕੋਈ ਵੈਰੀ ਤੋਂ ਕੋਈ ਵੈਰੀ ਤੋਂ ਕੋਈ ਡਰ ਲੱਗਦਾ
ਖਤਰਾ ਨਹੀਂ, ਆਪਣੇ ਯਾਰਾਂ ਤੋਂ।
ਓ ਕੁਲਵੰਤ ਸਿਆਂ ਗੱਲ ਕੋਰੀਏ, ਕੁਲਵੰਤ ਸਿਆਂ ਗੱਲ ਕੋਰੀ ਏ,
ਸਿੱਖ ਹੀ ਸਿੱਖ ਦੀ ਕਮਜ਼ੋਰੀ ਏ।
ਮੇਰੀ ਕੌਮ ਦਾ ਕੌਮੀ ਦਰਦ ਹੈ ਏ, ਜਿਹਦਾ ਸੇਕ ਹੈ ਵੱਧ ਅੰਗਿਆਰਾਂ ਤੋਂ, ਨਾ ਤੀਰਾਂ ਨਾ ਤਲਵਾਰਾਂ ਤੋਂ,
ਸਿੱਖ ਕੌਮ ਡਰੇ ਗੱਦਾਰਾਂ ਤੋਂ।
ਸਾਨੂੰ ਵੈਰੀ ਤੋਂ ਕੋਈ ਵੈਰੀ ਤੋਂ ਕੋਈ ਵੈਰੀ ਤੋਂ
ਕੋਈ ਖਤਰਾ ਨਹੀਂ,
ਡਰ ਲੱਗਦਾ ਆਪਣੇ ਯਾਰਾਂ ਤੋਂ।